ਸਾਸੀ ਕਾਲ ਮੈਂ ਤਾਂ ਆਪਣਾ ਗੁਰਦਾਸ ਕੜਾ ਮੀਡੀਅਮ ਚਾਰਜ ਲਿਕੇ ਆਣਾ ਸੋ ਅੱਜ ਅਸੀਂ ਪਹੁੰਚੇ ਹਾਂ ਡੰਡੀ ਸੌਮੀ ਜਿੱਥੇ ਕੋ ਦੇਖ ਸਕਦੇ ਹਾਂ ਆ ਪੰਨੇ ਪਾਸ਼ਾਈ ਗੁਰੂ ਅਰਜਨ ਦੇਵ ਜੀ ਦਾ ਜੋ ਕਿ ਸ਼ਹੀਦੀ ਤੇ ਗੁਰੂਪੁਰਬ ਦੇ ਸੰਬੰਧ ਦੇ ਵਿੱਚ ਤਕਰੀਰਾਂ ਸੀ ਦੀਆਂ ਚੱਲ ਰਹੇ ਨੇ ਅੱਜ ਉਹਨਾਂ ਦਾ ਇੱਕ ਸਪੂਲ ਤੇ ਲੰਗਰ ਲਗਾਇਆ ਗਿਆ ਉਸ ਤੋਂ ਬਰਨਾਂ ਘਾ ਵੱਲੋਂ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਕੀ ਕਹਿੰਦੇ ૃ પાત્ર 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 do do

ਕਿ ਮੰਸਾਵਾਦ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਸ਼ਪੀਲ ਤੇ ਲੰਗਰ ਜਿਹੜੇ ਕਿ ਪੰਜਵੇਂ ਪਾਤਸ਼ਾਹ ਸ੍ਰੀ ਅਰਜੁਨ ਦੇਵ ਜੀ ਦੀ ਅਸ਼ੀਰਦੀਹਾੜੀ ਚੱਲ ਰਹੀ ਹੈ ਕਿ ਕਿਸਮਾਂ ਦੇ ਜੁਲਕਾਇਆ ਗਿਆ ਲੋਕਾਂ ਨੂੰ ਸੰਦੇਸ਼ ਇਹੀ ਆ ਵੀ ਸਾਰੇ ਰਲ ਮਿਲ ਕੇ ਭਾਈਚਾਰਕ ਸਬੰਧ ਰੱਖਣਾ ਆਪਣੇ ਤੇ ਲੰਗਰ ਲਾਉਣ ਤੇ ਜਿਹੜੀ ਬਜ਼ੁਰਗਾਂ ਤੋਂ ਪਰੰਪਰਾ ਚੱਲੀ ਜਾ ਰਹੀ ਉਹਨੂੰ ਚਲਦੀ ਰੱਖ ਅੱਜ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਆ ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਚਾਹੁੰਦੇ ਆ ਮਨਸ਼ਿਆਂ ਨੂੰ ਛੱਡ ਕੇ ਸੇਵਾ ਭਾਵਨਾ ਨਾਲ ਰਹਿਣਾ ਸੇਵਾ ਕਰਨ ਕੋਈ ਵੀ ਧਰਮ ਦੀ ਜੁੜ ਜਿਹੜੇ ਅੱਜ ਕਿਹੜੇ ਲੋਕੀ ਧਰਮਾਂ ਨੂੰ ਤੋਂ ਭਟਕਦੇ ਜਾ ਰਹੇ ਨੇ ਧਰਮਾਂ ਤੋਂ ਪੜਕ ਕੇ ਹੋਰ ਹੋਰ ਕੰਮਾਂ ਜਾ ਰਹੇ ਉਹਨਾਂ ਕਹਿਣਾ ਚਾਹੁੰਦੇ ਆ ਇਹੀ ਕਹਿਣਾ ਚਾਹੁੰਦਾ ਵੀ ਆਪਣੇ ਮਾਪਿਆਂ ਦਾ ਸਤਿਕਾਰ ਰੱਖਣਾ ਆਪਣੇ ਮਾਪਿਆਂ ਦੀ ਸੇਵਾ ਕਰਨ ਤੇ ਆਪਣੇ ਬਾਲ ਬੱਚਿਆਂ ਦੀ ਸੇਵਾ ਕਰਨ ਰਸ਼ਿਆਂ ਤੋਂ ਮੁਕਤ ਰਹਿਣ ਤੇ ਆਪਣਾ ਕੰਮ ਕਰਦ ਕਾਰੋਬਾਰ ਕਰਨ ਇਹ ਹੀ ਸੰਦੇਸ਼ ਹੈ ਠੀਕ ਹੈ ਹਾਂਜੀ ਸਰ ਕੀ ਨਾਮ ਹੈ ਸੁਖਵਿੰਦਰ ਸਿੰਘ ਜੀ ਮੇਰਾ ਨਾਮ ਸੁਖਵਿੰਦਰ ਸਿੰਘ ਜੀ ਅੱਜ ਜਿਹੜਾ ਕਿ ਸ਼ਹੀਦ ਤੇ ਲੰਗਰ ਲਗਾਇਆ ਗਿਆ ਵਾ ਕਿਸ ਪਰਵ ਚ ਲਗਾਇਆ ਗਿਆ ਸਰ ਅੱਜ ਸ਼ਹੀਦਾਂ ਦੇ ਸਤਾਜ ਤਨਤਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਜੁਪਰਾ ਤੇ ਉਹਨੂੰ ਸਮਰਪਿਤ ਹਰ ਸਾਲ ਅਸੀਂ ਸਾਡੇ ਵੱਡੇ ਵੀਰ ਜੀ ਹੁਣੇ ਲਾਂਦੇ ਆ ਲੰਗਰ ਜਿਸਪਾਲ ਜੇ ਜਿਸਪਾਲ ਜੀ ਦਾ ਜੀ ਐਸੋਸੀਏਸ਼ਨ ਨੂੰ ਇਹ ਹਰ ਸਾਲ ਦੀ ਜਰਾ ਲਗਾਇਆ ਜਾਂਦਾ ਤੋਂ ਇਹ ਸਭ ਵੀ ਅਸੀਂ ਪੱਪਾ ਜੀ ਦੇ ਸਰਪੰਚ ਪੁਲਪੇਟ ਕੰਮ ਦੇ ਉਹਨਾਂ ਦੇ ਸਵਾਸਤਿ ਚਿੱਤੀ ਜੁਰਬ ਲਈ ਤੇ ਲੰਗਰ ਲਗਾਉਂਦੇ ਆ ਕੀ ਕਹਿਣਾ ਚਾਹੁੰਦੇ ਆ ਅੱਜ ਲੁਧਿਆਣਾ ਵਸੇ ਜਨਾਬਾਂ ਉਸ ਨੂੰ ਬਸ ਇਹੀ ਆ ਕਿ ਉਹਨਾਂ ਨੂੰ ਆਪਾਂ ਸੇਜਦਾ ਕਰੀਏ ਜਿੰਨਾ ਵੀ ਆਪਾਂ ਕਰ ਸਕਦੇ ਆ ਉਹਨਾਂ ਦੇ ਵਿੱਚ ਹਮੇਸ਼ਾ ਹੀ ਆਪਾਂ ਸੇਚ ਕਰਦੇ ਰਹੀਏ ਇਸ ਤਰ੍ਹਾਂ ਹੀ ਉਹਨਾਂ ਦੇ ਮਤਲਬ ਆਪਾਂ ਕੀ ਵੀ ਪਰਮਾਨੰਦ ਰਹੀਏ ਠੀਕ ਹੈ